ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਦੀ ਬੇਈਮਾਨੀ ਮਾਤਾ ਨਾਨਕੀ ਜੀ ਦੇ ਸਾਹਮਣੇ ਕਿਵੇਂ ਪ੍ਰਗਟ ਕੀਤੀ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲਗਭਗ 1 ਸਾਲ ਹੋ ਗਿਆ ਸੀ ਪੰਜਾਬ ਆਏ ਹੋਏ ਨੂੰ, ਪਰ ਹਜੇ ਤੱਕ ਉਹਨਾਂ ਨੇ ਸਾਹਿਬਜ਼ਾਦੇ ਨੂੰ ਅਤੇ ਪਰਿਵਾਰ ਨੂੰ ਪੰਜਾਬ ਆਉਣ ਵਾਸਤੇ ਕੋਈ ਸੁਨੇਹਾ ਨਹੀਂ ਭੇਜਿਆ ਸੀ। ਇਸ ਕਰਕੇ ਸਾਹਿਬਜ਼ਾਦਾ ਮਾਤਾ ਨਾਨਕੀ ਜੀ ਨਾਲ ਸਲਾਹ ਕਰਦਾ ਰਹਿੰਦਾ ਸੀ ਕਿ ਉਹ ਛੇਤੀ ਤੋਂ ਛੇਤੀ ਪੰਜਾਬ ਜਾਣਾ ਚਾਹੁੰਦਾ ਹੈ, ਪਰ ਹਜੇ ਤੱਕ ਪਿਤਾ ਜੀ ਵੱਲੋਂ ਸਾਨੂੰ ਕੋਈ ਸੁਨੇਹਾ ਨਹੀਂ ਆਇਆ ਹੈ। ਪਿਤਾ ਜੀ ਕਹਿੰਦੇ ਸਨ ਕਿ ਉਹ ਪੰਜਾਬ ਦਾ ਹਾਲ ਚਾਲ ਵੇਖ ਕੇ ਸਾਨੂੰ ਛੇਤੀ ਹੀ ਪੰਜਾਬ ਆਉਣ ਵਾਸਤੇ ਸੱਦ ਲੈਣਗੇ, ਪਰ ਕੀ ਕਾਰਨ ਹੈ, ਹਜੇ ਤੱਕ ਵੀ ਸਾਨੂੰ ਉਹਨਾਂ ਨੇ ਨਹੀਂ ਸੱਦਿਆ। ਮਾਤਾ ਨਾਨਕੀ ਜੀ ਸਮਝਾਉਂਦੇ ਹਨ ਕਿ ਪੰਜਾਬ ਦੇਸ਼ ਵਿੱਚ ਬੜੇ ਝਗੜੇ ਹਨ ਤੇ ਉੱਥੇ ਸਾਡੇ ਸ਼ਰੀਕ ਬੜੇ ਈਰਖਾਵਾਦੀ ਹੋਣ ਕਰਕੇ ਦੁਖਦਾਈ ਨੇ ਤੇ ਅਸੀਂ ਇੱਥੇ ਬੜੀ ਸੁੱਖ ਸ਼ਾਂਤੀ ਨਾਲ ਵਸ ਰਹੇ ਹਾਂ ਤੇ ਜਦੋਂ ਤੱਕ ਤੁਸੀਂ ਸਿਆਣੇ ਨਹੀਂ ਹੋ ਜਾਂਦੇ, ਸਾਡਾ ਇੱਥੇ ਰਹਿਣਾ ਹੀ ਠੀਕ ਹੋਵੇਗਾ। ਇੱਥੋਂ ਦੀ ਸੰਗਤ ਬੜੀ ਸ਼ਰਧਾਵਾਨ ਹੈ ਤੇ ਮਸੰਦ ਸਾਡੀ ਹਰ ਪ੍ਰਕਾਰ ਦੀ ਆਗਿਆ ਮੰਨਦੇ ਹਨ ਤੇ ਸਾਨੂੰ ਕਾਰ ਭੇਟ ਇਕੱਠੀ ਕਰਕੇ ਭੇਜਦੇ ਰਹਿੰਦੇ ਹਨ। ਇਸ ਕਰਕੇ ਸਾਨੂੰ ਪੰਜਾਬ ਜਾਣ ਦੀ ਵਿਚਾਰ ਨਹੀਂ ਕਰਨੀ ਚਾਹੀਦੀ। ਗੁਰੂ ਜੀ ਕਹਿੰਦੇ ਹਨ ਕਿ ਮਾਤਾ ਜੀ, ਇੱਥੋਂ ਦੇ ਲੋਕ ਬੜੇ ਸਵਾਰਥੀ ਹਨ। ਜਦੋਂ ਇਹਨਾਂ ਦਾ ਕੋਈ ਕੰਮ ਹੁੰਦਾ ਹੈ ਤਾਂ ਇਹ ਬੜੀ ਸ਼ਰਧਾ ਧਾਰ ਲੈਂਦੇ ਹਨ ਤੇ ਜਦੋਂ ਇਹਨਾਂ ਦਾ ਕੋਈ ਕੰਮ ਨਹੀਂ ਹੁੰਦਾ, ਇਹ ਸਾਡੇ ਨੇੜੇ ਵੀ ਨਹੀਂ ਆਉਂਦੇ ਅਤੇ ਮਸੰਦ ਬੜੇ ਬੇਈਮਾਨ ਹਨ ਤੇ ਇਹਨਾਂ ਤੇ ਭਰੋਸਾ ਕਰਨਾ ਠੀਕ ਨਹੀਂ ਹੈ। ਗੁਰੂ ਕੀ ਕਾਰ ਭੇਟ ਇਕੱਠੀ ਕਰਕੇ ਇਹ ਬਹੁਤਾ ਹਿੱਸਾ ਆਪ ਖਾ ਜਾਂਦੇ ਹਨ ਤੇ ਥੋੜਾ ਨਾਮ ਮਾਤਰ ਸਾਨੂੰ ਭੇਜ ਦਿੰਦੇ ਹਨ। ਸਾਹਿਬਜ਼ਾਦੇ ਦੀਆਂ ਇਹ ਗੱਲਾਂ ਸੁਣ ਕੇ ਮਾਤਾ ਨਾਨਕੀ ਜੀ ਕਹਿੰਦੇ ਨੇ ਕਿ ਨਹੀਂ ਬੇਟਾ, ਇੱਥੋਂ ਦੇ ਮਸੰਦ ਬੜੇ ਇਮਾਨਦਾਰ ਨੇ ਅਤੇ ਕਾਰ ਭੇਟ ਇਕੱਠੀ ਕਰਨ ਸਮੇਂ ਕੋਈ ਬੇਈਮਾਨੀ ਨਹੀਂ ਕਰਦੇ। ਤਦ ਗੁਰੂ ਜੀ ਨੇ ਮਸੰਦਾਂ ਦੀ ਬੇਈਮਾਨੀ ਮਾਤਾ ਨਾਨਕੀ ਜੀ ਦੇ ਸਾਹਮਣੇ ਪ੍ਰਗਟ ਕਰਨ ਵਾਸਤੇ ਢਾਕੇ ਦੇ ਇੱਕ ਮੁਖੀ ਮਸੰਦ ਬੁਲਾਕੀ ਦਾਸ ਨੂੰ ਹੁਕਮ ਭੇਜਿਆ ਕਿ ਸਾਡੇ ਵਾਸਤੇ ਇੱਕ ਸੁੰਦਰ ਪਾਲਕੀ ਬਣਵਾ ਕੇ ਭੇਜੋ, ਜਿਸ ਦੇ ਉੱਪਰ 700 ਤੋਲੇ ਸੋਨਾ ਲੱਗਾ ਹੋਵੇ। ਬੁਲਾਕੀ ਦਾਸ ਗੁਰੂ ਜੀ ਦੇ ਹੁਕਮ ਅਨੁਸਾਰ ਇੱਕ ਸੁੰਦਰ ਪਾਲਕੀ ਬਣਵਾ ਕੇ ਸਾਹਿਬਜ਼ਾਦੇ ਨੂੰ ਪਟਨੇ ਭੇਜ ਦਿੰਦਾ ਹੈ ਅਤੇ ਜਦੋਂ ਮਾਤਾ ਨਾਨਕੀ ਜੀ ਇਹ ਸੁੰਦਰ ਪਾਲਕੀ ਵੇਖਦੇ ਹਨ ਤੇ ਬਹੁਤ ਖੁਸ਼ ਹੁੰਦੇ ਹਨ ਤੇ ਕਹਿੰਦੇ ਨੇ ਕਿ ਮੈਂ ਕਿਹਾ ਸੀ ਨਾ ਕਿ ਇਹ ਮਸੰਦ ਬੜੇ ਚੰਗੇ ਹਨ ਅਤੇ ਬੜੇ ਆਗਿਆਕਾਰੀ ਹਨ। ਦੇਖੋ ਕਿੰਨਾ ਜਲਦੀ ਤੁਹਾਡੇ ਹੁਕਮ ਦੀ ਇਹਨਾਂ ਨੇ ਪਾਲਣਾ ਕੀਤੀ ਹੈ। ਫਿਰ ਗੁਰੂ ਜੀ ਨੇ ਮਸੰਦਾਂ ਦੀ ਬੇਈਮਾਨੀ ਮਾਤਾ ਨਾਨਕੀ ਜੀ ਦੇ ਸਾਹਮਣੇ ਪ੍ਰਗਟ ਕਰਨ ਵਾਸਤੇ ਇੱਕ ਦਿਨ ਬਹੁਤ ਸਾਰੀਆਂ ਲੱਕੜਾਂ ਮੰਗਵਾ ਕੇ ਇਹ ਸੁੰਦਰ ਪਾਲਕੀ ਉਸ ਲੱਕੜਾਂ ਦੇ ਉੱਪਰ ਰੱਖ ਕੇ ਅੱਗ ਲਗਵਾ ਕੇ ਇਸ ਸੁੰਦਰ ਪਾਲਕੀ ਨੂੰ ਸਾੜ ਦਿੰਦੇ ਨੇ।
ਇਸ ਸੜੀ ਹੋਈ ਸੁੰਦਰ ਪਾਲਕੀ ਦੀ ਸੁਆਹ ਨੂੰ ਸਾਫ਼ ਕਰਕੇ ਇਸ ਦੇ ਵਿੱਚੋਂ ਸੋਨਾ ਵੱਖ ਕਰਕੇ ਜਦੋਂ ਤੁਲਾਇਆ ਜਾਂਦਾ ਹੈ ਤਾਂ 70 ਤੋਲੇ ਸੋਨਾ ਨਿਕਲਦਾ ਹੈ ਅਤੇ 630 ਤੋਲੇ ਪਿੱਤਲ ਨਿਕਲਦਾ ਹੈ। ਤਦ ਗੁਰੂ ਜੀ ਮਾਤਾ ਜੀ ਨੂੰ ਕਹਿੰਦੇ ਹਨ ਕਿ ਇਹ ਤੁਹਾਡਾ ਸਭ ਤੋਂ ਵੱਡਾ ਅਤੇ ਇਮਾਨਦਾਰ ਮਸੰਦ ਹੈ, ਜਿਸ ਨੇ ਗੁਰੂ ਕੀ ਕਾਰ ਭੇਟ ਵਿੱਚੋਂ 700 ਤੋਲੇ ਮੁੱਲ ਕੱਟ ਕੇ ਪਾਲਕੀ ਉੱਪਰ 10ਵਾਂ ਹਿੱਸਾ 70 ਤੋਲੇ ਸੋਨਾ ਹੀ ਲਾਇਆ ਹੈ ਤੇ ਬਾਕੀ ਇਸਨੇ ਆਪ ਰੱਖ ਲਿਆ ਹੈ। ਇਹ ਮਸੰਦ ਬੜੇ ਬੇਈਮਾਨ ਹਨ ਤੇ ਇਹਨਾਂ ਤੇ ਭਰੋਸਾ ਕਰਨਾ ਠੀਕ ਨਹੀਂ ਹੈ। ਇਸ ਕਰਕੇ ਗੁਰੂ ਜੀ ਮਾਤਾ ਨਾਨਕੀ ਜੀ ਨੂੰ ਪੰਜਾਬ ਜਾਣ ਵਾਸਤੇ ਜ਼ੋਰ ਪਾਉਂਦੇ ਰਹਿੰਦੇ ਸਨ ਤੇ ਮਾਤਾ ਨਾਨਕੀ ਜੀ ਪੰਜਾਬ ਵੱਲੋਂ ਸਤਿਗੁਰਾਂ ਜੀ ਦੀ ਚਿੱਠੀ ਉਡੀਕ ਰਹੇ ਸਨ ਤੇ ਉਹ ਕਹਿੰਦੇ ਰਹਿੰਦੇ ਸੀ ਕਿ ਜਦੋਂ ਤੱਕ ਗੁਰੂ ਜੀ ਸਾਨੂੰ ਪੰਜਾਬ ਆਉਣ ਵਾਸਤੇ ਨਹੀਂ ਕਹਿਣਗੇ, ਤਦ ਤੱਕ ਸਾਡਾ ਪੰਜਾਬ ਜਾਣਾ ਠੀਕ ਨਹੀਂ ਹੈ। ਮਾਤਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਹੌਰ ਜਾਣ ਵਾਲੀ ਗੱਲ ਵੀ ਵਿਚਾਰਦੇ ਰਹਿੰਦੇ ਸਨ ਕਿ ਕਿਵੇਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਉਹਨਾਂ ਨੂੰ ਲਾਹੌਰ ਸਹਾਰੀ ਮੱਲ ਦੇ ਲੜਕੇ ਦੀ ਸ਼ਾਦੀ ਵਿੱਚ ਜਾਣ ਲਈ ਕਿਹਾ ਸੀ ਅਤੇ ਹੁਕਮ ਕੀਤਾ ਸੀ ਕਿ ਜਦੋਂ ਤੱਕ ਮੈਂ ਤੁਹਾਨੂੰ ਵਾਪਸ ਨਹੀਂ ਸੱਦਾਂਗਾ, ਤਦ ਤੱਕ ਤੁਸੀਂ ਉੱਥੇ ਹੀ ਰਹਿਣਾ ਹੈ। ਤੇ ਉਹਨਾਂ ਨੇ ਆਪਣੇ ਪਿਤਾ ਦੀ ਆਗਿਆ ਦੀ ਪਾਲਣਾ ਕਰਦੇ ਹੋਏ 2 ਸਾਲ ਉੱਥੇ ਹੀ ਰਹੇ, ਪਰ ਆਪਣੇ ਪਿਤਾ ਦੀ ਆਗਿਆ ਦਾ ਉਲੰਘਣਾ ਨਹੀਂ ਕੀਤੀ, ਜਿਸ ਦਾ ਫਲ ਇਹ ਹੋਇਆ ਸੀ ਕਿ ਉਹਨਾਂ ਦੇ ਵੱਡੇ ਭਰਾ ਦੀ ਵਿਰੋਧਤਾ ਦੇ ਬਾਵਜੂਦ ਵੀ ਪਿਤਾ ਜੀ ਨੇ ਉਹਨਾਂ ਨੂੰ ਆਗਿਆ ਪਾਲਣ ਤੇ ਪ੍ਰਸੰਨ ਹੋ ਕੇ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਸੀ। ਸੋ ਵੱਡਿਆਂ ਦੀ ਆਗਿਆ ਦਾ ਪਾਲਣ ਕਰਨਾ ਸਪੁੱਤਰਾਂ ਦਾ ਇੱਕ ਸ੍ਰੇਸ਼ਟ ਗੁਣ ਹੈ, ਜਿਸ ਦੇ ਮਿੱਠੇ ਫਲ ਦੀ ਪ੍ਰਾਪਤੀ ਪਿੱਛੋਂ ਹੁੰਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਮਾਤਾ ਨਾਨਕੀ ਜੀ ਪੰਜਾਬ ਤੋਂ ਹੁਕਮ ਆਉਣ ਤੱਕ ਪਟਨੇ ਰੁਕਣ ਦੀ ਪ੍ਰੇਰਣਾ ਕਰਦੇ ਰਹਿੰਦੇ ਸਨ। ਸੋ ਅਗਲੀ ਵੀਡੀਓ ਵਿੱਚ ਆਪਾਂ ਲੈ ਕੇ ਆਵਾਂਗੇ ਕਿ ਪੰਜਾਬ ਤੋਂ ਚਿੱਠੀ ਆਉਣ ਤੋਂ ਬਾਅਦ ਗੁਰੂ ਜੀ ਕਿਵੇਂ ਰਸਤੇ ਵਿੱਚ ਕੌਤਕ ਵਰਤਾਉਂਦੇ ਹੋਏ ਪੰਜਾਬ ਪਹੁੰਚਦੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ।